ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੂਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੀ ਅੱਜ ਸ਼ੁਰੂਆਤ ਕਰਨ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਰਦਾਸ ਕੀਤੀ ਗਈ। ਪੰਜਾਬ ਬਚਾਓ ਯਾਤਰਾ ਦਾ ਆਗਾਜ਼ 82 ਹਲਕੇ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਸਮੁੱਚੀ ਲੀਡਰਸ਼ਿਪ ਸਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੀ। ਅਨੰਦ ਕਰਕੇ ਜੀ ਅੱਜ ਯਾਤਰਾ ਸ਼ੁਰੂ ਕੀਤੀ ਹੈ ਪਰਮਾਤਮਾ ਮੇਰ ਕਰਨ ਦੀ ਪਾਠੀ ਦੇ ਸਿਰ ਤੇ ਹੱਥ ਰੱਖਣ ਆ ਪੰਜਾਬੀਆਂ ਦੀ ਕੌਮ ਦੀ ਕੌਮ ਦੀ ਜਥੇਬੰਦੀ ਹੈ ਤੇ ਪੰਜਾਬ ਜੋ ਹਾਲਾਤਾਂ ਜੀ ਹੈ ਪਿਛਲੇ 7 ਸਾਲਾਂ ਜ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ ਪ੍ਰਮਾਤਮਾ ਚਰਨ ਅਦਾਸ਼ ਬਿੰਦੀ ਕਰਦੇ ਹਾਂ ਕਿ ਮੇਰ ਰੱਖਣ ਪੰਜਾਬ ਦੇ ਫਿਰ ਤੇ ਪਾਰਟੀ ਦੇ ਫਿਰ ਤੇ ਕਿ ਤਕੜੇ ਹੋਗੇ ਅਸੀਂ ਪੰਜਾਬ ਦੀ ਵਾਸਤੇ ਜੋ ਜੱਸੀ ਬਿੰਦੀ ਬਣੀ ਹੈ ਪੰਜਾਬ ਨੂੰ ਬਚਾਈਏ ਸਾਰੀ ਪੰਜਾਬੀਆਂ ਨੂੰ ਬੇਨਤੀ ਹੈ ਖਾਲਸਾ ਪੰਥ ਨੂੰ ਬੇਨਤੀ ਹੈ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਈਏ ਆਪਣਾ ਹੀ ਆ ਘਰ ਬੰਦ ਸਭ ਲੱਗ ਰਿਹਾ ਕਿ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਹੁਣ ਪੰਜਾਬ ਦੇ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਹਰ ਆਰ ਸਰਦ ਦੇ ਕਿਕਾਨਾ ਚੋਬ ਜਿਹੜੀ ਪੰਜਾਬ ਵਿਚੋਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼ਰੋਮਣੀ ਅਕਾਲੀ ਦਲ ਦੀ ਸਭਿਤੀ ਲੀਡਰਸ਼ਿਪ ਪੰਜਾਬ ਦੀਆਂ ਸੜਕਾਂ ਤੇ ਜਾ ਰਹੀ ਹੈ ਪੰਜਾਬ ਵਿਚੋਂ ਯਾਤਰਾ ਦਾ ਆਗਾਜ਼ ਅ ਟਾਰੀ ਤੋਂ ਹੋਣਾ ਜਿਹੜਾ ਸ਼ਾਮ ਸਿੰਘ ਟਾਰੀ ਵਾਰੇ ਮਹਾਨ ਜਰਨੈਲ ਦਾ ਪਿੰਡਾ ਔਰ ਜਿਸ ਧਰਤੀ ਤੋਂ ਸ਼ਾਮ ਸਿੰਘ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਆਖਰੀ ਲੜਾਈ ਲੜੀ ਸੀ ਔਰ ਮੈਂ ਕਹਿ ਸਕਦਾ ਕਿ ਸ਼ਰਮਣੀ ਅਕਾਲੀ ਦਲ ਮੌਜੂਦਾ ਸਰਕਾਰ ਦੀਆਂ ਨਕਾਮੀਆਂ ਖਾਮੀਆਂ ਨਲਾਇਕੀਆਂ ਦਾ ਪਰਦਾ ਫਾਸ਼ ਕਰਨ ਲਈ ਔਰ ਸੱਚ ਜਗ ਜाहिर ਕਰਨ ਲਈ ਔਰ ਪੰਜਾਬ ਦੇ ਲੋਕਾਂ ਨੂੰ ਸਾਥ ਕਰਾਉਣ ਲਈ ਕਿ 2 ਸਾਲ ਜਿਹੜਾ ਫੈਸਲਾ ਸੀ ਉਹ ਬੜਾ ਗਲਤ ਸੀ ਔਰ 2 ਸਾਲ ਪਹਿਲਾਂ ਲਿਆ ਫੈਸਲੇ ਨੇ ਪੰਜਾਬ ਦੀ ਬੜੀ ਤਬਾਹੀ ਕੀਤੀ ਆ ਪੰਜਾਬ ਦੀ ਬੜੀ ਬਰਬਾਦੀ ਕੀਤੀ ਆ ਔਰ ਅੱਜ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਪੰਜਾਬ ਨੂੰ ਜਾਗਣਾ ਪਏਗਾ ਪੰਜਾਬੀਆਂ ਨੂੰ ਪਿਛਲੀ ਗਲਤੀ ਦਾ ਅਹਿਸਾਸ ਕਰਕੇ ਮਤਲਬ ਸੱਚ ਨਾਲ ਖੜਨਾ ਪਏਗਾ ਔਰ ਇਹ ਸਰਕਾਰ ਨੇ ਜਿਸ ਤਰ੍ਹਾਂ ਫੋਜ ਖਰਚੀਆਂ ਕਰਕੇ ਪੰਜਾਬ ਦਾ ਖਜ਼ਾਨਾ ਲੁੱਟਿਆ ਮੈਂ ਸਮਝਦਾ ਕਿ ਅੱਜ ਜੇ ਪੰਜਾਬ ਨੂੰ ਆਰਥਿਕ ਖੋਰਾ ਲੱਗਿਆ ਹੋਇਆ ਹੈ ਸਰਕਾਰ ਦੀਆਂ ناکਾਮੀਆਂ ਖਾਮੀਆਂ ਕਰਕੇ ਇਹਨਾਂ ਦੇ ਆਪ ਸਿਹੇੜੇ ਜਿਹੜੇ ਗੈਰ ਪੰਜਾਬੂ ਖਰਚੇ ਸੀ ਉਹਨਾਂ ਨੇ ਪੰਜਾਬ ਨੂੰ ਰਗੜਾ ਲਾਇਆ 7 7 7 ਕਰੋੜ ਰੁਪਈਆ ਕੇਵਲ ਇਸ਼ਤਿਹਾਰਵਾਜੀ ਤੇ ਖਰਚ ਕਰਨਾ ਮਹਿੰਗੇ ਜਹਾਜ਼ ਖਰੀਦ ਕੇ ਝਾੜੀ ਦੋਣੀ ਕੇਜਰੀਵਾਲ ਨੂੰ ਬਾਹਰਲੇ ਸੂਬਿਆਂ ਵਿੱਚ ਗੇੜੇ ਦੋਣੇ ਇਹ ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ ਔਰ ਦੂਜਾ ਇਹਨਾਂ ਦੀਆਂ ਜਿਹੜੀਆਂ ਫੋਕਾ ਬਣ ਕਹਿ ਲਓ ਹੋਸ਼ਾ ਬਣ ਕਹਿ ਲਓ ਹੈਂਕਰ ਕਹਿ ਲੋ ਮਹਲ ਨਲਾਇਕੀ ਕਹਿ ਲੋ ਉਹਦੇ ਕਰਕੇ ਵੀ ਕਰੋੜਾ ਰੁਪਏ ਪੰਜਾਬ ਹੱਥ ਤੋਂ ਬੈਠਿਆ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੀ ਉਹਨਾਂ ਤੇ ਕੇਵਲ ਇਹਨਾਂ ਨੇ ਨਾਂ ਬਦਲ ਕੇ ਕੇਵਲ ਆਪਣੇ ਨਾਂ ਚ ਮਕਾਉਣ ਵਾਸਤੇ ਇਹ ਜਿਹੜੀ ਛੋਛੇਬਾਜੀ ਕੀਤੀ ਹੋਛੀ ਹਰਕਤ ਕੀਤੀ ਉਹਦਾ ਖਮਾਜਾ ਵੀ ਪੰਜਾਬ ਨੂੰ ਭੁਗਤਣਾ ਪੈ ਰਿਹਾ ਔਰ ਬਹੁਤ ਸਾਰੀਆਂ ਐਸੇ ਫੰਡ ਜਿਹੜੇ ਪੰਜਾਬ ਨੂੰ ਮਿਲਦੇ ਸੀ ਕੇਂਦਰ ਤੋਂ ਉਹ ਫੰਡ ਵੀ ਰੋਕ ਗਏ ਇਹਨਾਂ ਦੀਆਂ ਨਲਾਇਕੀਆਂ ਕਰਕੇ ਸੋ ਅੱਜ ਪੰਜਾਬ ਨੂੰ ਜਾਗਣਾ ਪਊਗਾ ਸ਼ਰਮਣੀ ਅਕਾਲੀ ਦਲ ਜਗਾਉਣ ਲਈ ਲਾਹ ਮੰਦ ਕਰ ਲਈ ਸੜਕਾਂ ਤੇ ਇਹ ਪੰਜਾਬ ਚਾਹ ਯਾਤਰਾ ਦਾ ਆਗਾਜ਼ ਅਟਾਰੀ ਤੋਂ ਸ਼ੁਰੂ ਕਰ ਰਿਹਾ ਹੈ ਚੰਦੂ ਵੈਰਾ ਸਾਹਿਬ ਪੰਜਾਬ ਸਰਕਾਰ ਵੱਲੋਂ ਪੰਜਾਬ ਚੋਂ ਯਾਤਰਾ ਦੇ ਸਾਹਮਣੇ ਇੱਕ ਨਵਾਂ ਪ੍ਰੋਗਰਾਮ ਰੱਖ ਦਿੱਤਾ ਗਿਆ ਜਿਹੜੀ ਚਾਕੀਆਂ ਗੰਦਰਦਦ ਦੇ ਵਿੱਚ ਸ਼ਾਮਲ ਨਹੀਂ ਹੋ ਪਾਈਆਂ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਔਰ ਉਸੇ ਰੂਟ ਤੇ ਜਿ ਲਜਾਈਏ ਜਾ ਰਹੀ ਹੈ ਜਿੱਥੇ ਪੰਜਾਬ ਚੋਂ ਯਾਤਰਾ ਜਾਣੀ ਹੈ ਅੱਜ ਪੰਜਾਬ ਸਰਕਾਰ ਵੱਲੋਂ ਪੈਰਲਲ ਮਤਲਬ ਪ੍ਰੋਗਰਾਮ ਦੇਣਾ ਇਹ ਸ਼ਰਮਣੀ ਅਕਾਲੀ ਦਲ ਦੀ ਪੰਜਾਬ ਚ ਆਉ ਯਾਤਰਾ ਤੋਂ ਘਬਰਾਹਟ ਦੀ ਨਿਸ਼ਾਨੀ ਆ ਉਹ ਘਬਰਾਉਣ ਦੀ ਨਿਸ਼ਾਨੀ ਆ ਔਰ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣ ਲੱਗਿਆ ਪੰਜਾਬ ਸਰਕਾਰ ਨੂੰ ਪਤਾ ਲੱਗਣ ਲੱਗਿਆ ਕਿ ਉਹਨਾਂ ਦੀ ਜਿਹੜੀ ਅਸਲੀਅਤ ਆ ਉਹਦਾ ਪਰਦਾ ਫਾਸ਼ ਹੋਣ ਲੱਗਿਆ ਅੱਜ ਪੰਜਾਬ ਸਰਕਾਰ ਦੀ ਘਬਰਾਹਟ ਹੀ ਮਤਲਬ ਇਹ ਦੁਬਾਰਾ ਪੈਰਲਲ ਪ੍ਰੋਗਰਾਮ ਦੇਣ ਦੀ ਨਿਸ਼ਾਨੀ ਆ ਪਰ ਤਾਂ ਜੀ ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੁੰਡਾਰਾਜ ਕਰ ਰਹੇ ਨੇ ਰਾਤੀ ਵੀ ਕੇਵਲ ਆਪਰੇਟਰਾਂ ਦੇ ਦੇਖੋ ਇਹਨਾਂ ਦੀ ਗੁੰਡਾਗਰਦੀ ਤਾਂ ਇੰਤਹਾਈ ਆ ਰਾਤ ਪਟਿਆਲੇ ਵੀ ਜੋ ਕੁਝ ਹੋਇਆ ਮੈਂ ਸਮਝਦਾ ਪ੍ਰੈਸ ਦਾ ਵੀ ਗਲਾ ਘੁੱਟ ਰਹੇ ਨੇ ਇਹ ਮਤਲਬ ਲੋਕ ਰਾਜ ਦਾ ਵੀ ਗਲਾ ਘੁੱਟ ਰਹੇ ਨੇ ਔਰ ਇਹ ਸਿਰਫ ਆਪਣੀ ਚੌਧਰ ਜਮਾਉਣ ਲਈ ਜਾਂ ਪੈਸੇ ਦੀ ਜਿਵੇਂ ਹੋੜ ਲੱਗੀ ਉਹਦੇ ਲਈ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ ਭਾਈ ਸਾਹਿਬ ਜਿਹੜੀ ਪੰਜਾਬ ਬਚਾਇਆ ਯਾਤਰਾ ਕਿਸ਼ੋਰ ਕੀ ਤਿਆਰੀ ਆ ਕਿੰਨੀ ਲੋੜ ਹੈਗੀ ਸੀ ਇਸ ਨੂੰ ਪੰਜਾਬ ਦੀ ਬਹੁਤ ਵੱਡੀ ਲੋੜ ਹੈ ਕਿਉਂਕਿ ਪੰਜਾਬ ਦੇ ਲੋਕ ਟਪਲਾ ਖਾ ਗਏ ਆ ਇਹ ਕਾਮ ਆਦਮੀ ਪਾਰਟੀ ਦੇ ਨਾਂ ਤੇ ਟਪਲਾ ਖਾ ਗਏ ਆ ਸਾਡੇ ਲੋਕਾਂ ਨੂੰ ਨਾ ਥੋੜੀ ਜੀ ਕਈ ਵਾਰ ਨਵੀਂ ਚੀਜ਼ ਵੇਖਣ ਲਈ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਤੰਗ ਹੁੰਦੀ ਆ ਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ ਉਹ ਲੱਡੂ ਵੀ ਪੀਰਾ ਲੱਗਦਾ ਦਾ ਬਹੁਤ ਵੱਡਾ ਤੇ ਮਿੱਠਾ ਔਰ ਲੋਕਾਂ ਨੇ ਖਾ ਕੇ ਵੇਖ ਲਿਆ ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ ਮਿੱਠਾ ਨਹੀਂ ਨਿਕਲਿਆ ਕੌੜਾ ਨਿਕਲਿਆ ਸੋ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ ਉਹ ਤਕਰੀਬਨ 2 ਸਾਲ ਹੋ ਗਏ ਆ ਔਰ ਹਰ ਫਰੰਟ ਤੇ ਪੰਜਾਬ ਦੇ ਚਕਤਰੋਗਾਰ ਤੋਂ ਰਹੀ ਹੈ ਲਾਂਡ ਆਰਡਰ ਖਤਮ ਹੋ ਗਿਆ ਆਰਥਿਕ ਪੱਖੋਂ ਤਬਾਹ ਕਰਤਾ ਮਾਨ ਸਰਕਾਰ ਨੇ ਜਿਹੜਾ ਸ਼ਰਮਣੀ ਅਕਾਲੀ ਦਲ ਆ ਔਰ ਇਸੇ ਤਰ੍ਹਾਂ ਜਿਹੜਾ ਹੈ ਪੰਜਾਬ ਤੇ ਕਰਜ਼ਾ ਵੀ ਚੜਾਤਾ ਜਿਹੜੇ ਕਰਜ਼ਾਂ ਦੇ ਲੌਂਧੀਆਂ ਗੱਲਾਂ ਕਰਦੇ ਸੀ ਉਹ ਕਰਜ਼ਾ ਵੀ ਪੰਜਾਬ ਦੇ ਉੱਤੇ ਜਿਹੜਾ ਸੀ ਲੱਠਾ ਨਿਗਾ ਸਭ ਕੋ ਹੋਰ ਕਰਜ਼ਾ ਜਿਹੜਾ ਚੜਿਆ ਪੰਜਾਬ ਦੀ ਧਰਤੀ ਤੇ ਸੋ ਸ਼੍ਰੋਮਣੀ ਲੋਕੀ ਹੋਂਡ ਸੋਚਣ ਦਾ ਇਹ ਆ ਵੀ ਆਹੀ ਹੈ ਗਲਤੀ ਖਾ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਲੋਕਾਂ ਨੇ ਬਣ ਬਣਾਇਆ ਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਆਪਣੇ ਜਾਗਰੂਕ ਕਰਨ ਦੀ ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਵਾਰਿਸ ਅਸਲ ਦੇ ਵਿੱਚ ਸ਼੍ਰੋਮਣੀ ਆ ਅਕਾਲੀ ਦਲ ਹੀ ਆ ਕਿਉਂਕਿ origignal ਪਾਰਟੀ ਆ ਪੰਜਾਬ ਦੇ ਮੁੱਦੇ ਪੰਥ ਦੇ ਮੁੱਦੇ ਜੇ ਇੱਕ ਪਾਰਟੀ ਖੜੇ ਕਰ ਸਕਦੇ ਆ ਕੋਈ ਕੋਈ ਪਾਰਟੀ ਆ ਸ਼ਰੋਬਨੀਆਂ ਕਾਲੀ ਗੱਲ ਜੇ ਖੜੀ ਕਰੇ ਤੇ ਸੋ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੋਟਾਸਟਰਾ ਲੈ ਕੇ ਕਿ ਗੁਰੂ ਦਾ ਅਖਰਾ ਲੜਾ ਪੈਂਦਾ ਤੇ ਉਹ ਜਿਹੜੀ ਮਹਮਾ ਪੰਜਾਬ ਬਚਾਓ ਮਾਣ ਪਹਜਾਓ ਇੱਕ ਮਹਮ ਜਿਹੜੀ ਆ ਪੰਜਾਬ ਚ ਸ਼ੁਰੂ ਹੋ ਰਹੀ ਆ ਸੋ ਉਹਦੇ ਵਾਸਤੇ ਅਰਦਾਸ ਕਰਕੇ ਤੇ ਅਟਾਰੀ ਬਾਟਰ ਤੋਂ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਆ ਭਾਈ ਸਾਹਿਬ ਲੱਗਦਾ ਕਿ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ ਨੌਜਵਾਨ ਨਸ਼ੇ ਚੋਂ ਨਜ਼ਰ ਆ ਰਹੇ ਨੇ ਦੇਖੋ ਨਸ਼ਾ ਤਾਂ ਕਿਹਨੋਂ ਵੱਧ ਗਿਆ ਨਸ਼ਾ ਵੱਧ ਗਿਆ ਬੇਰਜਗਾਰੀ ਵੱਧ ਗਈ ਔਰ ਕਰਜ਼ਾ ਵੱਧ ਗਿਆ ਔਰ ਮਯੂਸੀ ਵੱਧ ਗਈ ਨੌਕਰੀਆਂ ਖਤਮ ਹੋ ਗਈਆਂ ਪੰਜਾਬ ਦੇ ਵਿੱਚ ਲੋਕ ਜਿਹੜੇ ਨੌਕਰੀਆਂ ਨੌਜਵਾਨ ਧੜਕਦੇ ਫਿਰਦੇ ਆ ਸੋ ਉਹ ਤਾਂ ਕੋਈ ਗੱਲ ਰਹੀ ਨਹੀਂ ਗਈ ਸੋ ਇਸ ਕਰਕੇ ਲੋਕ ਹੁਣ ਇਹ ਚਾਹੁੰਦੇ ਆ ਵੀ ਸਾਡੀ ਆਸ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਬਣ ਸਕਦਾ ਜਿਹੜਾ ਅਸੀਂ ਗਲਤੀ ਕਰ ਲਈ ਆ ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ ਲੋਕਾਂ ਨੂੰ ਸਮਝਾਉਣ ਵਾਸਤੇ ਪੰਜਾਬ ਦਾ ਵਾਰਸ ਜਿਹੜਾ ਔਰ ਪੰਥ ਦੀ ਗੱਲ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋਰ ਸ਼੍ਰੋਮਣੀ ਅਕਾਲੀ ਦਲ ਨੂੰ ਪਗੜਾ ਕਰੋ। ਹਰਲੀ ਇੰਪੋਰਟ ਜ਼ਿਲ੍ਹਾ ਜਰਨਲਸ ਖਤਰ ਇਸਤਰੀ ਵੀ ਕਿਹੜਾ ਚੌਕ ਜਿਹੜਾ ਪੰਜਾਬ ਚੌਕ ਜਤਰਾ ਸ਼ੁਰੂਆਤ ਕਿੱਥੋਂ ਕੀਤੀ ਜਾ ਰਹੀ ਸਰ ਇਹ ਅਟਾਰੀ ਬਾਟਰ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਔਰ ਇੱਥੇ ਸਾਨੂੰ ਇਹ ਹੈਗਾ ਕਿ ਵੀ ਪੰਜਾਬ ਨੂੰ ਅਸੀਂ ਬਚਾਣਾ ਹੈ ਅਸੀਂ ਕਿਉਂਕਿ ਸਾਡੀ ਅਕਾਲੀ ਪਾਰਟੀ ਜਿਹੜੀ ਆ ਉਹ ਇੱਕ ਪੰਥਕ ਪਾਰਟੀ ਆ ਪੰਜਾਬ ਦੇ ਹਿੱਤਾਂ ਦੇ ਵਿੱਚ ਹਮੇਸ਼ਾ ਸੋਚਿਆ ਐ ਇਸ ਪਾਰਟੀ ਨੇ ਸੋ ਅੱਜ ਵੀ ਅਸੀਂ ਪੰਜਾਬ ਦੇ ਹਿੱਤ ਵਿੱਚ ਸੋਚਦੇ ਹੋਏ ਹੀ ਇਹ ਰੈਲੀ ਜਿਹੜੀ ਆ ਕੱਟੀ ਜਾ ਪੰਜਾਬ ਦੇ ਹਾਲਾਤ ਕਿਦਾਂ ਦੇ ਨੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿਉਂਕਿ ਪਹਿਲਾਂ ਤਾਂ ਸਿਗੇ ਖਿਡਾਰੀ ਤੱਕ ਇੱਥੋਂ ਤੱਕ ਸਾਡੇ ਨਿਕਲ ਕੇ ਆਉਂਦੇ ਸੀ ਅੱਜ ਕੱਲ ਖਿਡਾਰੀ ਤਾਂ ਮੁੰਡਿਆਂ ਨੇ ਕੀ ਬਣਨਾ ਉਹ ਤਾਂ ਨਸ਼ਿਆਂ ਦੇ ਵਿੱਚ ਵੜ ਗਏ ਉਹਨਾਂ ਨੂੰ ਤੇ ਸਕੂਲ ਜਿਹੜੇ ਕਾਲਜੇਜ਼ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਕਰਾਈ ਜਾਂਦੀ ਸੀ ਕਿ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਜਾ ਕੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਮ੍ਹਾਂ ਕਰਵਾ ਰਹੇ ਨੇ ਕਿ ਵੀ ਕਿਸੇ ਤਰੀਕੇ ਬੱਚੇ ਛੜੇ ਸਾਡੇ ਬਾਝ ਜਾਣ ਜਵਾਨੀ ਸਾਡੀ ਬਾਝ ਜਾਵੇ ਪਰ ਅਜਿਹਾ ਨਹੀਂ ਨਹੀਂ ਹੋ ਰਿਹਾ ਦਾਵੇ ਲੋ ਦਾਅਵੇ ਕੀਤੇ ਜਾਂਦੇ ਕਿ ਨੌਜਵਾਨ ਵਿਦੇਸ਼ਾਂ ਵਿੱਚ ਨਹੀਂ ਜਾਣਗੇ ਲੱਗਦਾ ਕਿ ਭਾਰੀ ਮਾਤਰਾ ਵਿੱਚ ਵਿਦੇਸ਼ਾਂ ਚ ਜਾ ਰਹੇ ਨੇ ਬਿਲਕੁਲ ਜਾ ਰਹੇ ਨੇ ਦੇਖੋ ਤੁਸੀਂ ਆਪ ਹੀ ਤੁਹਾਡੇ ਸਾਹਮਣੇ ਆ ਕਿ ਜੇ ਬੱਚਿਆਂ ਦੇ ਇਹ ਹਾਲਾਤ ਨੇ ਤਾਂ ਮਾਪੇ ਹਰ ਇੱਕ ਚਾਹੇਗਾ ਕਿ ਸਾਡਾ ਬੱਚਾ ਬਚ ਜਾਵੇ ਕਿਸੇ ਤਰੀਕੇ ਤਾਂ ਉਹਨਾਂ ਨੇ ਬਾਹਰ ਹੀ ਭਜਣਾ ਤੇ ਜੇ ਉਹਨਾਂ ਨੂੰ ਉਹੀ ਸਹੂਲਤਾਂ ਉਹੀ ਚੀਜ਼ਾਂ ਉਹੀ ਅਗਰ ਇਹ ਗਾਰੰਟੀ ਦੇਣ ਕਿ ਬੱਚਿਆਂ ਦੀ ਸਿਕਿਉਰਿਟੀ ਹੈ ਇੱਥੇ ਤਾਂ ਬੱਚੇ ਮਾਪੇ ਕਿਉਂ ਭੇਜਣਗੇ ਆਪਣੇ ਤੋਂ ਦੂਰ ਕਿਹੜਾ ਮਾਪਾਪਾ ਜਿਹੜਾ ਚਾਹੇਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਹੋਵੇ ਲੇਕਿਨ ਉਹ ਫਿਰ ਵੀ ਮਜਬੂਰ ਹੋ ਕੇ ਭੇਜ ਰਹੇ ਨੇ ਇਸ ਵਿੱਚ ਸ਼ਾਮਲ ਕੋਈ ਕੋਣ ਹੋ ਗਿਆ ਜੁਤੀ ਦੋੜਾ ਅੰਦਰ ਖਾਂ ਜਿਹੜੀ ਆ ਯਾਤਰਾ ਦੇ ਵਿੱਚ ਸਾਡੀ ਸਾਰੀ ਸਮੁੱਚੀ ਅਗਾਲੀਦਲ ਜਾ ਰ ਤੇ ਅਰਦਾਸ ਕੀਤੀ ਹੈ ਦੀ ਸ਼ਿਰਕਾ ਕਰ ਤੋਂ ਜੀ ਹਾਂ ਤੇ ਅਰਦਾਸ ਕਰਕੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਕਿ ਸਾਡੇ ਜਿਹੜੇ ਪੰਜਾਬ ਦੀ ਇਹ ਯਾਤਰਾ ਹੈ ਜੋ ਅਸੀਂ ਕਰ ਰਹੇ ਹਾਂ ਉਹ ਸਫਲ ਹੋ ਆ ਲੈ